ਬਠਿੰਡਾ ਦੇ ਵਿੱਚ kangana ਦੀ ਫਿਲਮ 'ਐਮਰਜੈਂਸੀ' ਦਾ ਵਿਰੋਧ ਕੀਤਾ ਜਾ ਰਿਹਾ। sikh ਜਥੇਬੰਦੀਆਂ ਨੇ ਥੀਏਟਰ ਦੇ ਬਾਹਰ ਪ੍ਰਦਰਸ਼ਨ ਕੀਤਾ ਹੈ। kangana ਦੀ ਫਿਲਮ 'ਐਮਰਜੈਂਸੀ' ਨਾ ਦਿਖਾਉਣ ਦੀ ਮੰਗ ਕੀਤੀ ਗਈ ਹੈ। ਸਿੱਖਾਂ ਦਾ ਅਕਸ ਗਲਤ ਢੰਗ ਦੇ ਨਾਲ ਦਿਖਾਉਣ ਦੇ ਇਲਜ਼ਾਮ ਲੱਗੇ ਨੇ ਇਸ ਫਿਲਮ ਤੇ। ਸੋ ਬਠਿੰਡਾ ਦੇ ਵਿੱਚ ਫਿਲਮ ਦਾ ਪੁਰਜ਼ੋਰ ਜਿਹੜਾ ਕਿ ਵਿਰੋਧ ਕੀਤਾ ਜਾ ਰਿਹਾ ਹੈ। ਬਠਿੰਡਾ ਦੇ ਵਿੱਚ kangana ਦੀ ਫਿਲਮ 'ਐਮਰਜੈਂਸੀ' ਜਿਹੜੀ ਕਿ ਰਿਲੀਜ਼ ਹੋਣ ਵਾਲੀ ਹੈ ਤੇ ਸਿੱਖ ਸਿੱਖ ਜਥੇਬੰਦੀਆਂ ਦੇ ਵੱਲੋਂ ਥੀਏਟਰ ਦੇ ਬਾਹਰ ਜ਼ੋਰਦਾਰ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਇਸ ਫਿਲਮ ਦਾ ਵਿਰੋਧ ਕੀਤਾ ਜਾ ਰਿਹਾ ਹੈ ਕਿਉਂਕਿ ਇਸ ਦੇ ਵਿੱਚ ਸਿੱਖਾਂ ਦਾ ਅਕਸ ਖਰਾਬ ਕਰਨ ਦੇ ਇਲਜ਼ਾਮ ਲਗਾਏ ਗਏ ਨੇ ਕਿ ਸਿੱਖਾਂ ਨੂੰ ਗਲਤ ਢੰਗ ਦੇ ਨਾਲ ਪੇਸ਼ ਕੀਤਾ ਗਿਆ ਇਸ ਫਿਲਮ ਦੇ ਵਿੱਚ, ਜਿਸ ਕਰਕੇ ਇਸ ਫਿਲਮ ਨੂੰ ਰਿਲੀਜ਼ ਨਹੀਂ ਹੋਣ ਦੇਵਾਂਗੇ।
ਅੱਜ ਦਾ ਜਿਹੜਾ ਸਾਡਾ protest ਆ ਜੀ, ਉਹ emergency movie ਆ ਜਿਹੜੀ kangana ਰਣੌਤ ਦੀ, ਜਿਹੜੀ ਉਹ emergency ਜਿਹੜੀ ਮੂਵੀ ਆ, ਉਹ ਛੇ ਜਿਹੜਾ ਸਤੰਬਰ ਨੂੰ ਰਿਲੀਜ਼ ਹੋਣ ਜਾ ਰਹੀ ਹੈ। ਤਾਂ ਅਸੀਂ ਉਹਦਾ ਵਿਰੋਧ ਕਰਦੇ ਹਾਂ ਕਿ ਵੀ ਉਸ ਦੇ ਵਿੱਚ ਜਿਹੜਾ ਹੈਗਾ ਸਿੱਖਾਂ ਨੂੰ, ਸਿੱਖਾਂ ਦੇ ਜਿਹੜੇ ਅਕਸ ਨੂੰ ਆ ਗਲਤ ਢੰਗ ਨਾਲ ਉਹ ਪੇਸ਼ ਕੀਤਾ ਗਿਆ। ਸੰਤ ਬਾਬਾ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ, ਉਹਨਾਂ ਦੇ ਜਿਹੜਾ ਹੈਗਾ ਅਕਸ ਨੂੰ ਬਹੁਤ ਮਾੜਾ ਦਿਖਾਇਆ ਗਿਆ। ਸੋ ਉਸ ਵਿੱਚ ਖਾਲਿਸਤਾਨ ਦੀ ਮੰਗ ਕੀਤੀ ਗਈ ਆ। ਉਸ ਟਾਈਮ ਦੇ ਵਿੱਚ ਤਾਂ ਖਾਲਿਸਤਾਨ ਦੀ ਕੋਈ ਮੰਗ ਹੈ ਹੀ ਨਹੀਂ ਸੀ। ਜੇਕਰ ਤੁਸੀਂ ਨੂੰ ਮੈਂ ਇੱਕ ਪੋਸਟਰ ਦਿਖਾਉਣਾ ਚਾਹੁੰਦਾ, ਸਾਡੀ ਕਰਤਾਰ ਸਿੰਘ ਸਰਾਭਾ ਮੂਵੀ ਆ ਜਿਹੜੀ ਇਹ ਬਣਾਈ ਸੀਗੀ, ਇੱਕ ਨਵੰਬਰ ਦੇ ਵਿੱਚ ਰਿਲੀਜ਼ ਹੋਣੀ ਸੀ, ਤੇ ਇੱਕ punjab ਪਚਾਨਵੇਂ ਦਲਜੀਤ ਦੀ ਜਿਹੜੀ ਮੂਵੀ ਸੀਗੀ, ਜਸਵੰਤ ਸਿੰਘ ਖਾਲੜਾ ਤੇ ਬਣੀ ਸੀਗੀ, ਉਸ ਤੇ ਜੇ ਬੈਨ ਲੱਗ ਸਕਦਾ ਤਾਂ emergency movie ਤੇ ਇਹ ਬੈਨ ਕਿਉਂ ਨਹੀਂ ਲੱਗ ਸਕਦਾ? ਕਿਉਂ ਸਾਡੇ ਸਿੱਖਾਂ ਨੂੰ ਵਾਰ-ਵਾਰ kangana ਰਣੌਤ ਵੱਲੋਂ ਜਿਹੜਾ ਟਾਰਗੇਟ ਕੀਤਾ ਜਾ ਰਿਹਾ? ਠੀਕ ਹੈ, ਜੇ ਜੇ ਅਸੀਂ ਜੇ ਇਹ ਮੂਵੀ ਕਿਸੇ ਵੀ ਸਟੇਟ ਦੇ ਵਿੱਚ ਲੱਗਦੀ ਆ ਜਾਂ ਪੂਰੇ ਦੇਸ਼ ਦੇ ਵਿੱਚ ਲੱਗਦੀ ਆ, ਜੇ ਇਸ ਦਾ ਕੋਈ ਕਾਰਨ ਹੋਇਆ, ਜੇਕਰ ਕੋਈ ਵੀ ਜਿਹੜਾ ਨੁਕਸਾਨ ਹੋਇਆ ਤਾਂ ਉਸ ਦੇ ਨੁਕਸਾਨ ਆ ਜਿਹੜਾ ਉਹ ਪ੍ਰਸ਼ਾਸਨ ਹੋਊਗਾ, ਕਿਉਂਕਿ ਅਸੀਂ ਇਹ ਮੂਵੀ ਆ ਜਿਹੜੀ ਉਹ ਕਿਸੇ ਵੀ ਜਿਹੜਾ ਹੈਗਾ ਸਿਨੇਮੇ ਦੇ ਵਿੱਚ ਉਹ ਰਿਲੀਜ਼ ਨਹੀਂ ਹੋਣ।